ਮੈਂ ਇਸ ਦੇ ਉੱਤੇ ਇੱਕ ਸਵਾਲ ਪੁੱਛਣਾ ਚਾਹੁੰਦਾ, ਜਦੋਂ ਹੋਰ ਕਿੰਨੀਆਂ ਕੁ ਔਰਤਾਂ ਪ੍ਰੇਰਿਤ ਹੋਈਆਂ ਤੁਹਾਡੇ ਨਾਲ ਉਸ ਸਮੇਂ ਦੇ ਵਿੱਚ, ਕੀ ਤਬਦੀਲੀ ਤੁਸੀਂ ਦੇਖੀ? ਇਲਾਕੇ ਦੀ ਗੱਲ ਕਰ ਲਈਏ, ਆਲੇ ਦੁਆਲੇ।
ਮੈਂ ਜਿਸ ਤਰ੍ਹਾਂ ਇਸ ਫੀਲਡ ਦੇ ਵਿੱਚ ਵਿਚਰੀ ਹਾਂ, ਗੱਲ ਉਹੀ ਹੈ ਜਿਸ ਦਾ ਮੈਨੂੰ ਸਭ ਤੋਂ ਪੋਜ਼ਿਟਿਵ ਇੱਕ ਰਿਜ਼ਲਟ ਮਿਲਿਆ ਕਿ ਮੇਰੀ ਉਮਰ ਬਹੁਤ ਛੋਟੀ ਸੀ ਤੇ ਮੈਂ ਇੱਕ ਕੁੜੀ ਸੀ। ਮੈਂ ਪੋਲੀਟੀਕਲੀ ਨਹੀਂ ਕਹਾਂਗੀ, ਪਰ ਮੈਨੂੰ ਬਹੁਤ ਸਾਰੀਆਂ ਕੁੜੀਆਂ ਦੇ, ਈਵਨ that married ladies ਦੇ ਵੀ ਫੋਨ ਕਾਲ ਆਏ ਨੇ। ਇੱਥੋਂ ਤੱਕ ਕਿ ਕੁਝ ਕੁ ਫਾਦਰ ਫੋਨ ਕਰਦੇ ਨੇ ਕਿ ਸਾਡੀ ਬੱਚੀ ਨਿੱਕੀ ਹੈ ਤੇ ਅਸੀਂ ਉਹਨੂੰ ਤੁਹਾਡੇ ਵਰਗੀ ਬਣਾਉਣਾ ਚਾਹੁੰਦੇ ਹਾਂ, ਇਨ ਫਿਊਚਰ ਤੁਸੀਂ ਇਹਨੂੰ ਸਮਝਾਓ, ਇਹਨੂੰ ਮੋਟੀਵੇਟ ਕਰੋ। ਤੇ ਮੈਨੂੰ ਬਹੁਤ ਸਾਰੇ ਕਹਿੰਦੇ ਨੇ ਕਿ ਤੇਰੇ ਵਰਗੀ ਧੀ ਹੀ ਸਾਡੀ ਹੋਵੇ। ਤਾਂ ਮੈਂ ਉਹ ਚੀਜ਼ ਦਿਲੋਂ ਮਹਿਸੂਸ ਕੀਤੀ ਹੈ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਮੈਂ ਬੋਲੀ ਆ ਤਾਂ ਲੇਡੀਜ਼ ਨੇ ਇੱਕ ਪੋਜ਼ਿਟਿਵਿਟੀ ਫੀਲ ਕੀਤੀ ਆ, ਉਹਨਾਂ ਨੇ ਇੱਕ ਕੌਨਫੀਡੈਂਸ ਫੀਲ ਕੀਤਾ ਹੈ, ਉਹ ਆਪਣੇ ਅਨਕੰਫਰਟੇਬਲ ਜ਼ੋਨ ਦੇ ਵਿੱਚੋਂ ਬਾਹਰ ਆਈਆਂ ਨੇ, ਜਿੱਥੇ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਸਾਨੂੰ ਨਹੀਂ ਬੋਲਣਾ ਚਾਹੀਦਾ ਜਾਂ ਉਹ ਕੁਝ ਵੀ ਕਰਨ ਤੋਂ ਡਰਦੀਆਂ ਸੀ, ਤਾਂ ਉਹਨਾਂ ਨੇ ਇਹ ਦੇਖਿਆ ਕਿ ਜੇਕਰ ਇੱਕ ਨਿਮਨ ਪਰਿਵਾਰ ਦੇ ਵਿੱਚੋਂ ਕੁੜੀ ਉੱਠ ਕੇ ਇਦਾਂ ਅੱਗੇ ਜਾ ਸਕਦੀ ਹੈ, ਬੋਲ ਸਕਦੀ ਹੈ, ਤਾਂ ਫਿਰ ਅਸੀਂ ਕਿਉਂ ਨਹੀਂ ਕਰ ਸਕਦੀਆਂ? ਪੜ੍ਹਾਈ ਲਿਖਾਈ ਦੇ ਵਿੱਚ ਬਹੁਤ, ਹੁਣ ਮੈਂ ਦਾ ਨਾਮ ਨਹੀਂ ਤੁਹਾਨੂੰ ਗਿਣਾ ਸਕਦੀ ਕਿ, ਪਰ ਮੈਨੂੰ ਪੋਲੀਟੀਕਲ ਫੀਲਡ ਦੇ ਵਿੱਚ ਵੀ ਬਹੁਤ ਕੁੜੀਆਂ, ਜਦੋਂ ਮੈਂ ਸਟੇਜਾਂ ਤੇ ਬੋਲਣ ਜਾਂਦੀ ਸੀ ਨਾ, ਤਾਂ ਮੈਨੂੰ ਨਿੱਕੀਆਂ ਨਿੱਕੀਆਂ ਕੁੜੀਆਂ ਆ ਕੇ ਮਿਲਦੀਆਂ ਸੀ ਤੇ ਉਹ ਕਹਿੰਦੀਆਂ ਸੀਗੀਆਂ ਕਿ ਅਸੀਂ ਵੀ ਤੁਹਾਡੇ ਵਾਂਗੂ ਅੱਗੇ ਸਟੇਜ ਤੇ ਬੋਲਾਂਗੇ, ਹੁਣ ਅਸੀਂ ਸਕੂਲ ਦੇ ਵਿੱਚ ਬੋਲਦੇ ਹਾਂ, ਹਨਾ। ਤਾਂ ਇੱਕ ਖੁਸ਼ੀ ਹੁੰਦੀ ਸੀਗੀ, ਬੜਾ ਵਧੀਆ ਲੱਗਦਾ ਸੀਗਾ। ਮੇਰੇ ਨਾਲ ਜਿੰਨੀਆਂ ਵੀ ਮਤਲਬ ਕੁੜੀਆਂ ਨੇ ਜਾਂ ਲੇਡੀਜ਼ ਨੇ ਫੋਟੋ ਕਰਵਾਈਆਂ ਸੀ, ਤਾਂ ਮੈਂ ਸਭ ਸਾਂਭ ਕੇ ਰੱਖੀਆਂ ਹੋਈਆਂ ਨੇ, ਕਿਉਂਕਿ ਉਹ ਇੱਕ ਮੈਮਰੀਜ਼ ਨੇ। ਤੇ ਜਦੋਂ ਵੀ ਉਹ ਫੋਟੋਆਂ ਦੇਖਦੇ ਆ ਤਾਂ ਖੁਦ ਨੂੰ ਬੜਾ ਅੱਛਾ ਫੀਲ ਹੁੰਦਾ ਹੈ ਕਿ ਕੁਝ ਹੋਰ ਤਾਂ ਨਹੀਂ, ਪਰ ਇਹਨਾਂ ਲੇਡੀਜ਼ ਦੀ ਜਾਂ ਇਹਨਾਂ ਔਰਤਾਂ ਦੀ ਜਿਹੜੀ ਇੱਕ ਆਪਾਂ ਕਹਿੰਦੇ ਨਾ ਮਾਨਸਿਕ ਸਥਿਤੀ ਨੂੰ ਕਿਤੇ ਨਾ ਕਿਤੇ ਮੈਂ 0.1% ਵੀ ਸਪੋਰਟ ਕਰ ਸਕੀ ਹਾਂ। ਇਹ ਬਹੁਤ ਵੱਡਾ ਯੋਗਦਾਨ ਮੈਂ ਆਪਣਾ ਮੰਨਦੀ ਹਾਂ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.